ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਅੱਜ ਪਿੰਡ ਬੱਲੜਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਇਸ ਘਰ ਚੋਂ ਪਹਿਲਾਂ ਵੀਡੀਓ ਬਣੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਤਿੰਨ ਤਾਜ਼ੀਆਂ ਸੂਈਆਂ ਵਹਿੜਾਂ, ਇੱਕ ਗੱਬਣ ਤੇ ਇੱਕ ਘੋੜੀ ਸੇਲ ਕਰਨੀ ਹੈ ਤੇ ਨਾਲ ਰੇੜਾ ਜੀ। ਬਹੁਤ ਹੀ ਚੰਗੇ ਪਸ਼ੂ ਆ, ਕੁਆਲਿਟੀ ਦੇ ਪਸ਼ੂ ਆ ਤੇ ਮੁੱਲ ਬਿਲਕੁਲ ਜਾਇਜ਼ ਆ। ਤੇ ਜਿਹੜੇ ਵੀਰ ਘੋੜੀਆਂ ਰੱਖਣ ਦੇ ਸ਼ੌਂਕੀ ਆ ਤੇ ਵੀਰ ਨੇ ਘੋੜੀ ਜਿਹੜੀ ਸੇਲ ਕਰਨੀ ਹੈ ਤੋਂ ਚੰਗੀ ਬਰੀਡ ਵੀ ਤਿਆਰ ਕਰ ਸਕਦਾ ਕੋਈ। ਤੇ ਆਹ ਗੱਬਣ ਵੈੜ ਆ ਤੇ ਤਿੰਨ ਤਾਜ਼ੀਆਂ ਸੂਈਆਂ। ਫੋਨ ਕਰ ਲਿਓ ਵੀਰ ਨੂੰ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ ਕਿ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਜਦੋਂ ਵੀ ਸੂਇਆ ਸੋਇਆ ਪਸ਼ੂ ਹੁੰਦਾ ਜਿਹੜਾ, ਉਹਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ ਜੀ, ਤੇ ਗੱਭਣ ਪਸ਼ੂ ਨੂੰ ਥਣ ਟਿੱਪ ਕੇ ਚੈੱਕ ਪਾਸ ਕਰਕੇ ਤਸੱਲੀ ਕਰ ਲਿਆ ਕਰੋ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਇਹਨਾਂ ਸਾਰੇ ਜਾਨਵਰਾਂ ਦੀ ਡਿਟੇਲ ਲਵਾਂਗੇ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਵਧੀਆ ਭਾਈ, ਤੁਸੀਂ ਸੁਣਾਓ?
ਕਿੰਨੇ ਪਊ ਸੇਲ ਕਰਨੇ ਆ ਜੀ?
ਭਾਈ ਇਹ ਚ- ਚਾਰ ਗਾਵਾਂ ਜੇ, ਤਿੰਨ ਸੂਈਆਂ ਜੇ, ਇੱਕ ਗੱਭਣ ਆ, ਇੱਕ ਘੋੜੀ ਜੇ।
ਇੱਕ ਘੋੜੀ ਨਾਲ ਰੇੜਾ।
ਹਾਂਜੀ ਹਾਂਜੀ, ਨਾਲ ਰੇੜਾ ਵੀ ਆ, ਉਹਦੇ ਸਾਜ ਵੀ ਆ, ਸਾਰੇ ਹੀ ਰੇੜੇ ਲੱਗੀ ਆ।
ਤੇ ਜੀ। ਅੱਛਾ, ਤੇ ਜੇ ਕਿਸੇ ਵੀਰ ਨੇ ਸ਼ੌਂਕੀਆ ਤੌਰ ਤੇ ਬੱਚੇ ਲੈਣੇ ਹੋਣ ਤੇ ਬੱਚੇ ਵੀ ਚੰਗੇ ਦਊ?
ਹਾਂਜੀ ਹਾਂਜੀ ਹਾਂਜੀ, ਉਹ ਤੇ ਬਹੁਤ ਬਹੁਤ ਵਧੀਆ ਬੱਚੇ ਦਊਗੀ।
ਅਜੇ ਆਪ ਹੀ ਬੱਚੀ ਜਾਪਦੀ ਉਹਦੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ। ਤੇ ਆਪਣਾ ਐਡਰੈਸ ਦੱਸ ਦਿਓ ਵੀਰ ਜੀ।
ਜੀ, ਪਿੰਡ ਸਾਡਾ ਪੁਰਾਣਾ ਬਰੜਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਠੀਕ ਹੈ ਜੀ।
ਲਾਗੇ ਸਾਨੂੰ ਸ਼ਹਿਰ ਘੁਮਾਣ ਪੈ ਜਾਂਦਾ ਜੀ ਤੇ ਸ਼੍ਰੀ ਹਰਗੋਬਿੰਦਪੁਰ।
ਜੀ। ਨਾਮ ਦੱਸ ਦਿਓ ਵੀਰ ਜੀ ਆਪਣਾ।
ਨਾਮ ਮੇਰਾ ਧਰਮਿੰਦਰ ਸਿੰਘ, ਨੰਬਰ ਅਠਾਨਵੇਂ ਸੱਤ ਸਤਾਈ ਪੈਂਹਠ ਦੋ ਸੌ ਚਾਰ।
ਹਾਂਜੀ, ਠੀਕ ਹੈ ਜੀ।
ਹਾਂਜੀ, ਪਹਿਲੇ ਭਾਜੀ ਬਹੁਤ ਵਧੀਆ, ਪਰ ਵੀਰ ਭਰਾਵਾਂ ਨੇ ਬਹੁਤ ਜ਼ਿਆਦਾ ਫੋਨ ਕੀਤੇ ਨੇ, ਮੈਂ ਉਹਨਾਂ ਵਾਸਤੇ ਸੌਰੀ ਵੀ ਮੰਗਦਾ ਜਿਨ੍ਹਾਂ ਦੇ ਨਹੀਂ ਵੀ ਚੁੱਕੇ ਗਏ ਹੋਣ, ਪਰ ਬਹੁਤ ਵਧੀਆ ਵੀਡੀਓ ਥਰੂ ਜਿਹੜੇ ਡੰਗਰ ਬਹੁਤ ਵਧੀਆ ਵਿਕੇ ਜੀ।
ਤੇ ਪਹਿਲੇ ਜਿਹੜੇ ਪਾਏ ਸੀ ਜਾਨਵਰ ਜੀ, ਤੁਹਾਡੇ ਮੁੱਲ ਜਾਇਜ਼ ਸੀਗੇ,
ਹਾਂਜੀ, ਅੱਜ ਵੀ ਮੁੱਲ ਬਿਲਕੁਲ ਜਾਇਜ਼ ਹੋਣਗੇ।
ਮੁੱਲ ਜਾਇਜ਼ ਹੋਊਗਾ ਤਾਂ ਫੋਨ ਜ਼ਿਆਦੇ ਆਉਣਗੇ।
ਹਾਂਜੀ ਹਾਂਜੀ, ਅੱਜ ਵੀ ਮੁੱਲ ਬਿਲਕੁਲ ਜਾਇਜ਼ ਹੋਣਗੇ।
ਜਾਨਵਰ ਦੀ ਕੁਆਲਿਟੀ ਹੋਵੇ, ਮੁੱਲ ਜਾਇਜ਼ ਹੋਵੇ ਤਾਂ।
ਮੈਂ ਨਾ ਭਾਜੀ ਮੇਰੇ ਘਰ ਆਣ ਕੇ ਦੋ ਟਾਈਮ ਤਸੱਲੀ ਕਰਕੇ ਖੜਨ, ਕੋਈ ਇਹੋ ਜਿਹਾ ਸਾਡਾ ਬ- ਨਹੀਂ ਹੈਗਾ ਵੀ ਇੱਥੋਂ ਤੋਰ ਦੇਣੀ ਆ ਮੁੜ ਕੇ ਫੋਨ ਨਹੀਂ ਚੱਕਣਾ।
ਹਾਂ
ਘਰ ਖੜ ਕੇ ਫੋਨ ਕਰਕੇ ਦੱਸਣ ਵੀ ਭਾ ਡੰਗਰ ਤੇਰਾ ਚੰਗਾ ਨਿਕਲਿਆ ਜਾਂ ਮਾੜਾ ਨਿਕਲਿਆ।
ਜੀ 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 ਜੀ, ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਕਰੀਏ ਫਿਰ ਜਰਸੀ ਤੋਂ।
ਹਾਂਜੀ ਭਾਜੀ।
ਆਹ ਵੇਖੋ ਜੀ, ਤਾਜੀ ਸੂਈ ਜਰਸੀ ਆ। ਪਹਿਲਾਂ ਫੇਸ ਕੁਆਲਿਟੀ ਚੈੱਕ ਕਰ ਲਓ ਇਹਦੀ, ਆਹ ਵੇਖੋ। ਤੇ ਬੱਚਾ ਵੀਰ ਜੀ?
ਹਾਂਜੀ, ਵੱਛੀ ਹੈ ਮਗਰ।
ਆਹ ਵੱਛੀ ਆ, ਵੱਛੀ ਵੀ ਜਰਸੀ ਆ ਜੀ ਮਗਰ, ਬਹੁਤ ਸੋਹਣੀ।
ਹਾਂਜੀ ਹਾਂਜੀ
ਤੇ ਥਣ ਦੀ ਕੁਆਲਿਟੀ ਬੜੀ ਸੋਹਣੀ ਹੈ ਇਹਦੀ। ਆਹ ਵੇਖੋ, ਥਣ ਮੁੱਠੀ ਦੀ ਚਵਾਈ ਵਾਲਾ ਲੱਗਾ ਤੇ ਕੱਲਾ ਕੱਲਾ ਗੈਪ ਤੇ ਥਣ ਆ ਜੀ। ਆਹ ਵੇਖੋ ਜੀ, ਥਣ ਥਣ ਪੂਰਾ ਸੋਹਣਾ ਲੱਗਾ ਜੀ। ਤੇ ਕਿੰਨੇ ਦਿਨ ਹੋ ਗਏ ਭਾਈ ਸੂਈ ਨੂੰ?
ਭਾਈ ਇਹਨੂੰ ਸੱਤ ਤੋਂ ਅੱਠ ਦਿਨ ਹੋ ਗਏ ਸੂਈ ਨੂੰ।
ਸੱਤ ਤੋਂ ਅੱਠ ਦਿਨ ਹੋ ਗਏ ਆ।
ਹਾਂਜੀ,
ਠੀਕ ਹੈ ਜੀ। ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ
ਦੁੱਧ ਭਾਈ ਇਹ ਕੋਲ ਦਸ ਲੀਟਰ ਜਿਹੜਾ ਪੱਕਾ ਜੇ ਲੀਟਰ ਵਾਲਾ, ਉਦਾਂ ਭਾਵੇਂ ਅਸੀਂ ਬਾਰਾਂ ਕਹਿ ਦਈਏ, ਤੇਰਾਂ ਕਹਿ ਦਈਏ, ਦਸ ਲੀਟਰ ਪੂਰਾ ਜਿਹੜਾ ਦੁੱਧ ਲੀਟਰਾਂ ਵਾਲਾ ਜੇ।
ਜਿਹੜਾ ਬਣਾ ਦੇਣਾ?
ਹਾਂ, ਜਿਹੜਾ ਬਣਾ ਕੇ ਭਾਵੇਂ ਇੱਥੇ ਚਾਰ ਟਾਈਮ ਕੋਈ ਚਵਾਈ ਕਰ ਲਵੇ।
ਸੂਆ ਕਿੰਨਵਾਂ ਆਊਗਾ ਜੀ ਇਹਦਾ?
ਸੂਆ ਭਾਈ ਪਹਿਲਾ ਇਹਦਾ ਅੱਜ।
ਅੱਛਾ, ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ ਜੀ।
ਠੀਕ ਹੈ ਜੀ। ਤੋਰੀਏ ਵੀਰ ਜੀ ਇਹਨੂੰ।
ਹਾਂਜੀ ਹਾਂਜੀ
ਆਹ ਵੇਖੋ ਜੀ, ਜਰਸੀ ਆ ਜੀ ਇਹ ਬਹੁਤ ਸੋਹਣੀ। ਤੇ ਬਾਕੀ ਜਿੱਡਾ ਕਿ ਨਾਰਮਲ ਕੱਦ ਹੁੰਦਾ ਜਰਸੀਆਂ ਦਾ, ਉੱਡੀ ਕਿ ਇਹਦਾ ਕੱਦ ਆ। ਤੇ ਬਾਕੀ ਵੀਡੀਓ ਜਿਹੜੀ ਬਣੀ ਆ ਓਰੀਜਨਲ ਕੈਮਰੇ ਨਾਲ, ਨਾ ਕੋਈ ਝੂਮ ਆ ਨਾ ਕੋਈ ਫਿਲਟਰ ਆ ਜੀ। ਜਿੱਡਾ ਕਿ ਪਸ਼ੂ ਆਪਾਂ ਓਡਾ ਕੁ ਦਿਖਾ ਦਈਦਾ ਤੇ ਪੂਰਾ ਦਿਖਾਈਦਾ ਪਸ਼ੂ। ਥਣ ਥੁਣ ਚੰਗਾ ਲੱਗਾ ਵਾ ਇਹਨੂੰ, ਬਹੁਤ ਹੀ ਸੋਹਣਾ ਜੀ। ਤੇ ਵੀਰ ਜੀ ਦੁੱਧ ਕਿੰਨਾ ਕੁ ਚਵਾ ਜੂਗੇ?
ਭਾਈ ਦੁੱਧ ਛੋਟੀ ਜਰਸੀ ਆ, ਵੱਡੀ ਨਹੀਂ ਹੈਗੀ। ਕੋਈ ਵੀਰ ਭਰਾ ਜਿਹੜਾ ਸੋਚੇ ਵੱਡੀ ਜਰਸੀ ਹੈ, ਛੋਟੀ ਜਰਸੀ ਜੇ, ਦੁੱਧ ਤੇਰਾਂ ਕੁ ਲੀਟਰ ਚਵਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਠੀਕ ਆ, ਤੇਰਾਂ ਲੀਟਰ ਦੁੱਧ ਚਵਾ ਜੂ। ਇਸ ਟਾਈਮ ਤੇ ਜਿਹੜਾ ਰੈਡੀ ਆ
ਆ ਜਿਹੜਾ ਰੈਡੀ ਦੁੱਧ ਦਸ ਕਿਲੋ ਆ, ਉਦਾਂ ਮੈਂ ਤੁਹਾਨੂੰ ਬਾਰਾਂ ਝਿੱਗ ਸਮੇਤ ਚਵਾ ਦੇਵਾਂ।
ਥਣ ਇੱਕ ਨਾ ਫੇਰ ਵੇਖ ਲਓ, ਥਣ ਬੜੇ ਸੋਹਣੇ ਆ ਜੀ। ਵਾਧ ਘਾਟ ਤੇ ਨਹੀਂ ਹੈਗੀ ਥਣਾਂ ਦੀ ਕੋਈ, ਬਰਾਬਰ ਆ ਜੀ।
ਨਾ ਜੀ ਨਾ, ਬਿਲਕੁਲ ਬਰਾਬਰ ਹੈ। ਹਾਂਜੀ, ਬਿਲਕੁਲ ਬਰਾਬਰ।
ਤੇ ਮੁੱਲ ਕਿੰਨਾ ਕੁ ਇਹਦਾ ਜੀ?
ਮੁੱਲ ਭਾਜੀ ਇਹਦਾ ਅਠੱਤੀ ਹਜ਼ਾਰ ਜੇ, ਤੇ ਦੋ ਹਜ਼ਾਰ ਰੁਪਇਆ ਵਿੱਚੋਂ ਤੇ ਛੱਤੀ ਹਜ਼ਾਰ ਦੇ ਦਾਂਗੇ।
ਹਾਂਜੀ,
ਹੋਰ ਵੀਰ ਭਰਾ ਕੋ ਫੋਨ ਕਰਨਗੇ ਤੇ ਹੋਰ ਮਾਨਤਾਨ ਕਰਾਂਗੇ।
ਛੱਤੀ ਚ ਛੋੜ ਹੋ ਜੂਗੀ, ਖੁੱਲੀ ਹੋ ਜੂਗੀ ਕਿ ਹਿਸਾਬ ਨਾਲ?
ਹਾਂਜੀ, ਹੋਰ ਛੋੜ ਕਰਾਂਗੇ। ਹਾਂਜੀ, ਖੁੱਲੀ ਖੁੱਲੀ ਛੋੜ ਹੋਊਗੀ। ਹਾਂਜੀ ਹਾਂਜੀ, ਫੋਨ ਲਾ ਲਵੇ।
ਫੋਨ ਲਾ ਲੇ ਕੋਈ ਹਨਾ।
ਹਾਂਜੀ ਹਾਂਜੀ
ਆ ਜਿਹੜਾ ਮੁੱਲ ਕਰਦਾ ਨਾ ਵੀਰ ਦੀ ਪਹਿਲੇ ਫੋਨ ਤੇ ਹੀ ਜਾਣੀ ਆ। ਛੱਤੀ ਹਜ਼ਾਰ ਚੋਂ ਵੀ ਖੁੱਲਾ ਮਾਨਤਾਨ ਵੀਰ ਨੇ ਕਹਿਤਾ ਵਾ, ਤੇ ਫੋਨ ਕਰ ਲਿਓ।
ਹਾਂਜੀ।
ਬਹੁਤ ਹੀ ਸੋਹਣੀ ਆ ਜੀ। ਬਾਕੀ ਇਹ ਮੁੱਲ ਕਿਤੇ ਨਹੀਂ ਲੱਭਣੇ ਜੀ ਤੁਹਾਨੂੰ, ਇਦਾਂ ਦੀਆਂ ਵੈੜਾਂ ਲੱਭਦੀਆਂ ਬਹੁਤ ਘੱਟ ਆ ਜੀ। ਆ ਦੂਜੇ ਨੰਬਰ ਤੇ ਖਾਣੀ ਆ ਵੇਖੋ ਜੀ, ਇਹਦਾ ਵੀ ਹਵਾਨਾ ਚੈੱਕ ਕਰ ਲਓ, ਥਣ ਵੀ ਚੈੱਕ ਕਰ ਲਓ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਤੇ ਵੀਰ ਜੀ ਉਹਨੂੰ ਰੱਸੀ ਰੁੱਸੀ ਪਾਉਂਦੇ ਜਿਹੜੀ ਜਰਸੀ ਦਿਖਾਈ?
ਨਹੀਂ ਨਹੀਂ, ਉਹ ਉਦਾਂ ਹੀ ਚੋਈ ਦੀ ਫਿਰ। ਹਾਂਜੀ, ਇਹ ਵੀ ਉਦਾਂ ਹੀ ਹੈ।
ਠੀਕ, ਤੇ ਇਹਨੂੰ ਪਾਉਂਦੇ? ਠੀਕ ਉਦਾਂ ਹੀ।
ਹਾਂਜੀ, ਇਹਦੇ ਵੱਛੀ ਹੈ ਮਗਰ।
ਬੱਚਾ ਇਹਦੇ ਕੋਲ ਕੀ ਹੈ ਜੀ? ਵੱਛੀ ਜਰਸੀ ਦੀ ਸੋਹਣੀ ਹੈ ਜੀ।
ਹਾਂਜੀ ਹਾਂਜੀ, ਇਹਦੇ ਮਗਰ ਵੱਛੀ ਹੈ।
ਆਹ ਵੇਖੋ ਜੀ, ਠੀਕ ਆ। ਤੇ ਇਹਦਾ ਸੂਆ ਕਿੰਨਵਾ ਜੀ?
ਇਹ ਭਾਈ ਤੀਜੇ ਸੂਏ ਸੂਈ ਹੈ।
ਤੀਜਾ ਸੂਆ ਸੂਈ ਆ
ਹਾਂਜੀ, ਆਮ ਅਸੀਂ ਵੇਖੀਦਾ ਵੀਡੀਓ ਦੇ ਵਿੱਚ ਲੋਕੀ ਪਹਿਲਾ ਦੂਜਾ ਹੀ ਦੱਸਦੇ ਆ, ਪਰ ਇਹ ਤੀਜੇ ਜੇ।
ਜੀ। ਜੀ ਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ
ਬਾਕੀ ਸਾਰੇ ਵੀਰ ਜਿਹੜੇ ਵੀਡੀਓ ਵੇਖਦੇ ਬਹੁਤ ਸਿਆਣੇ ਆ, ਉਹ ਉਹਨਾਂ ਨੂੰ ਪਤਾ ਵਾ ਇਹਨਾਂ ਚੀਜ਼ਾਂ ਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਦੁੱਧ ਇਸ ਟਾਈਮ ਤੇ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਜੇ, ਇਹਦੇ ਕੋਲ ਵੀ ਬਾਰਾਂ ਲੀਟਰ ਦੁੱਧ ਤਿਆਰ ਜੇ।
ਬਾਰਾਂ ਕਿਲੋ ਤਿਆਰ ਆ
ਹਾਂਜੀ, ਬਿਲਕੁਲ ਜਿਹੜਾ ਪੱਕਾ ਲੀਟਰਾਂ ਵਾਲਾ।
ਪੱਕਾ ਜੀ ਜਿਹੜਾ।
ਹਾਂਜੀ
ਠੀਕ ਹੈ ਜੀ, ਇਹਨੂੰ ਤੋਰੀਏ ਵੀਰ ਜੀ।
ਹਾਂਜੀ
ਆਹ ਵੇਖੋ, ਥਣ ਇਹਦਾ ਮੁੱਠੀ ਦੀ ਚਵਾਈ ਵਾਲਾ ਲੱਗਾ ਜੀ। ਇਸ ਟਾਈਮ ਤੇ ਬਾਰਾਂ ਲੀਟਰ ਦੁੱਧ ਦੱਸਿਆ ਨਾ ਵੀਰ ਜੀ ਤਿਆਰ?
ਹਾਂਜੀ ਹਾਂਜੀ।
ਠੀਕ ਹੈ, ਬਾਰਾਂ ਲੀਟਰ ਦੁੱਧ ਤਿਆਰ ਆ। ਕੱਦ ਬਹੁਤ ਸੋਹਣਾ ਵਾ ਇਹਦਾ, ਤੇ ਇਹਦੇ ਪਿੱਛੇ ਵੱਛੀ ਆ ਜੀ। ਆਹ ਵੇਖੋ, ਥਣ ਬਹੁਤ ਸੋਹਣੇ ਲੱਗੇ ਆ ਜੀ ਇਹਨੂੰ, ਚਾਰੇ ਥਣ ਗੈਪ ਤੇ ਆ, ਤੇ ਥਣ ਹੈ ਵੀ ਮੁੱਠੀ ਦੀ ਚਵਾਈ ਵਾਲਾ ਵਾ। ਇਹ ਵੀਰ ਜੀ ਦੁੱਧ ਕਿੰਨਾ ਕੁ ਚਵਾ ਜੂਗੀ?
ਭਾਜੀ ਇਹ ਦੁੱਧ ਪੰਦਰਾਂ ਲੀਟਰ ਚ ਵਾਜੂਗੀ।
ਠੀਕ ਆ ਜੀ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰੋਗੇ?
ਇਹਦਾ ਮੁੱਲ ਭਾਜੀ ਸੰਤਾਲੀ ਹਜ਼ਾਰ ਜੇ, ਤੇ ਪੰਤਾਲੀ ਹਜ਼ਾਰ ਦੀ ਦੇ ਦੇਵਾਂਗੇ, ਹੋਰ ਉਹ ਚੋਂ ਮਾਨਤਾਨ ਜ਼ਰੂਰ ਕਰਾਂਗੇ।
ਹਾਂਜੀ, ਖੁੱਲਾ ਹੀ ਹੋ ਜਾਊਗਾ
ਲਾਸਟ ਭਾਜੀ ਜਿਹੜਾ ਮੈਂ ਬਤਾਲੀ ਹਜ਼ਾਰ ਹੀ ਦੇ ਦੇਵਾਂਗੇ। ਹਾਂਜੀ, ਬਤਾਲੀ ਦੀ ਲਾਸਟ ਦੇ ਦੇਵਾਂਗੇ।
ਬਤਾਲੀ ਹਜ਼ਾਰ ਦੀ, ਉਹ ਚੋਂ ਛੋੜ ਛੂੜ ਹੋ ਜਾਊਗੀ ਫਿਰ।
ਹਾਂਜੀ, ਛੋੜ ਕਰ ਦੇਵਾਂਗੇ ਉਹਦੇ ਚੋਂ।
ਫੋਨ ਕਰ ਲਿਆ ਨਾ ਕੋਈ, ਕਿਸੇ ਨੂੰ ਮਨਾ ਨਹੀਂ ਕਰਨਾ ਜਿਹੜਾ ਵੀਰ ਆ ਗਿਆ ਨਾ, ਨਾਰਾਜ਼ ਕਰਕੇ ਨਹੀਂ ਘੱਲਣਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਮਨਾ ਨਹੀਂ ਕਰਦੇ। ਹਾਂਜੀ, ਮਨਾ ਨਹੀਂ ਕਰਦੇ, ਛੋੜ ਖੁੱਲੀ ਹੋ ਗਈ ਉਹਦੇ। ਹਾਂਜੀ ਜੀ ਜੀ।
ਜਿਹੜੇ ਮੁੱਲ ਵੀਰ ਜੀ ਤੁਸੀਂ ਕਰੀ ਜਾਂਦੇ ਪਹਿਲੇ ਪਹਿਲੇ ਫੋਨ ਤੇ ਜਾਣੀ ਹੈ।
ਭਾਈ ਮੈਂ ਵੀ ਉਧਰ ਵੀ ਬਿਲਕੁਲ ਜਾਇਜ਼ ਮੁੱਲ ਪਾਏ ਸੀ ਤੇ ਪੰਜਾਂ ਮਿੰਟਾਂ ਦੇ ਵਿੱਚ ਡੰਗਰ ਸੇਲ ਹੋ ਗਏ ਸੀ।
ਹਾਂਜੀ, ਇਹ
ਭਾਜੀ ਕਈ ਵਾਰ ਇਹ ਹੁੰਦਾ ਨਾ, ਹਰ ਡੰਗਰ ਚੋਂ ਨਫਾ ਨਹੀਂ ਲਿਆ ਜਾਂਦਾ,
ਹਾਂਜੀ ਹਾਂਜੀ ਹਾਂਜੀ
ਹਾਂਜੀ
ਕਈ ਵਾਰੀ ਕਿਸੇ ਚੋਂ ਘਾਟਾ ਵੀ ਪਾਉਣਾ ਪੈ ਜਾਂਦਾ
ਹਾਂਜੀ, ਬਿਲਕੁਲ
ਜੀ ਜੀ
ਤੇ ਕਿਸੇ ਚੋਂ ਨਫਾ ਮਿਲ ਜਾਂਦਾ, ਆ ਪੂਰੇ
ਬਾਹਰ ਪੂਰੇ ਕਰਨੇ ਪੈਂਦੇ ਨੇ। ਹਾਂਜੀ
ਜੀ,
ਕਰਨੇ ਪੈਂਦੇ ਆ।
ਹਾਂਜੀ ਜੀ ਜੀ ਹਾਂਜੀ।
ਜਿਹੜੇ ਮੁੱਲ ਤੁਸੀਂ ਕਿਤੇ ਵਪਾਰੀ ਵੀਰ ਨੇ ਲੈ ਜਾਣੇ ਆ। ਨੰਬਰ ਤੇ ਦਿਖਾਉਣੀ ਆ ਜੀ।
ਇਹ ਸਾਹੀਵਾਲ,
ਸਾਹੀਵਾਲ ਦੇ ਵਿੱਚ ਪੱਖ ਰੱਖਦੀ ਆ। ਤੇ ਬੱਚਾ ਵੀਰ ਜੀ?
ਇਹਦੇ ਮਗਰੀ ਵੱਛੀ ਹੈ।
ਵੱਛੀ, ਟੀਕਾ ਵੇਖ ਲਓ ਕਿਹੜਾ ਲਵਾਤਾ ਇਹਨੂੰ।
ਹਾਂਜੀ, ਵੱਛੀ ਐਚ ਐਫ ਦੀ ਇਹਦੇ ਮਗਰ।
ਤੇ ਵੱਛੀ ਹੈ ਵੀ ਬੜੀ ਸੋਹਣੀ ਆ।
ਹਾਂਜੀ,
ਆਹ ਵੇਖੋ ਜੀ, ਤੇ ਆਪ ਇਹ ਸਾਹੀਵਾਲ ਦੀ ਆ। ਥਣ ਚੈੱਕ ਕਰ ਲਓ ਇਹਦਾ, ਵੇਖੋ ਮੱਝਾਂ ਵਾਲਾ ਥਣ ਲੱਗਾ, ਬਹੁਤ ਹੀ ਮੋਟਾ ਮੋਟਾ ਥਣ ਆ ਤੇ ਚੰਗੀ ਕੁਆਲਿਟੀ ਦਾ ਥਣ ਲੱਗਾ, ਹਵਾਨਾ ਵੀ ਬੜਾ ਸੋਹਣਾ।
ਬਾਕੀ ਸੀਲ ਠੰਡੀ ਜੇ।
ਆਹ ਵੇਖੋ ਜੀ, ਠੰਡੀ ਧੀਰੀ। ਰੱਸੀ ਵੀਰ ਜੀ ਪਾ ਕੇ ਚਾਹੁੰਦੇ ਆ ਤੇ ਉਹਨਾਂ ਦੋਵਾਂ ਨੂੰ ਨਹੀਂ ਪਾਈ ਦੀ, ਪਹਿਲੀਆਂ ਨੂੰ ਹਨਾ।
ਹਾਂਜੀ, ਇਹਨੂੰ ਇਹਨੂੰ ਰੱਸੀ ਪਾਈ ਦੀ ਜੇ, ਉਹਨਾਂ ਨੂੰ ਨਹੀਂ ਪਾਈ ਦੀ। ਹਾਂਜੀ ਹਾਂਜੀ,
ਠੀਕ ਹੈ। ਇਹਦਾ ਸੂਆ ਕਿੰਨਾ ਹੋਊਗਾ ਜੀ?
ਇਹਦਾ ਹੀ ਪਹਿਲਾਂ ਹੀ ਜੇ।
ਪਹਿਲਾ ਸੂਆ।
ਹਾਂਜੀ, ਪਹਿਲਾਂ ਹੀ ਇਹਦਾ।
ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਵੀ ਬਾਰਾਂ ਲੀਟਰ ਦੁੱਧ ਤਿਆਰ ਜੇ।
ਤੇ ਇਸ ਟਾਈਮ ਤੇ ਦੁੱਧ ਕਿੰਨਾ ਇਹਦੇ ਕੋਲ? ਬਾਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ,
ਠੀਕ ਹੈ ਜੀ, ਠੀਕ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ ਜੀ?
ਇਹਨੂੰ ਪੰਦਰਾਂ ਦਿਨ ਹੋ ਗਏ ਨੇ ਸੂਈ ਨੂੰ।
ਪੰਦਰਾਂ ਦਿਨ ਹੋ ਗਏ।
ਹਾਂਜੀ, ਇਹਨੂੰ ਪੰਦਰਾਂ ਦਿਨ ਹੋ ਗਏ ਨੇ।
ਤੇ ਵੱਛੀ ਐਚ ਐਫ ਦੀ ਆ ਗਈ ਹਨਾ, ਕਿਸੇ ਨੇ ਟੀਕਾ ਲਵਾਤਾ ਸਾਹੀਵਾਲ ਨੂੰ ਦੂਜਾ।
ਹਾਂਜੀ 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 ਹਾਂਜੀ
ਠੀਕ ਹੈ, ਨਵੀਂ ਬਰੀਡ ਤਿਆਰ ਹੋ ਗਈ ਹੈ। ਤੇ ਇਹਨੂੰ ਤੋਰੀਏ ਵੀਰ ਜੀ।
<laughs> ਜੀ।
ਆਹ ਵੇਖੋ ਜੀ, ਕੱਦ ਕਾਠ ਚੰਗਾ, ਸਾਹੀਵਾਲ ਦੇ ਵਿੱਚ ਪੱਖ ਰੱਖਦੀ ਆ। ਵੇਖੋ ਜੀ, ਤੇ ਥਣ ਬੜਾ ਸੋਹਣਾ ਲੱਗਾ। ਲੈ ਆ ਵੀਰ ਘੁਮਾ ਲਿਆ ਇਹਨੂੰ। ਬਾਕੀ ਪੂਰੀ ਕੈਮ ਆ, ਕੋਈ ਲਿੱਸੀ ਲੱਸੀ ਨਾ ਕਹੀ ਜਾਵੇ ਕਿ ਲਿੱਸੀ ਆ। ਬਾਰਾਂ ਲੀਟਰ ਦੁੱਧ ਤਿਆਰ ਆ ਇਹਦੇ ਕੋਲ। ਵੇਖੋ ਜੀ, ਬਾਕੀ ਇਹਨੂੰ ਰੱਸੀ ਪਾ ਕੇ ਚਾਹੁੰਦਾ ਵੀਰ ਦੱਸਦਾ। ਆਹ ਵੇਖੋ ਜੀ,
ਲਓ
ਦੁੱਧ ਵੀਰ ਜੀ ਕਿੰਨਾ ਚਵਾ ਜੂਗੀ ਇਹ?
ਭਾਜੀ, ਇਹ ਤਾਂ ਤੁਹਾਨੂੰ ਪਤਾ ਸਾਹੀਵਾਲ ਜਾਂ ਜਰਸੀ ਜਿਹੜੀ ਹੁੰਦੇ ਆ, ਸਾਹੀਵਾਲ ਦੁੱਧ ਤੋਂ ਵੱਧ ਤੋਂ ਵੱਧ ਜਿਹੜੀ ਚੰਗੀ ਸਾਹੀਵਾਲ ਉਹ ਪੰਦਰਾਂ ਲੀਟਰ ਕਰਦੀ ਜੀ।
ਹਾਂਜੀ,
ਇਹ ਵੀ ਹੋਰ ਕਿਲੋ ਦੋ ਕਿਲੋ ਦਾ ਫਰਕ ਪਾ ਜੂਗੀ।
ਇਸ ਟਾਈਮ ਤੇ ਬਾਰਾਂ ਲੀਟਰ ਜਿਹੜਾ ਆਪਾਂ ਹੁਣ ਦਾ ਹੀ ਦੱਸੀਏ ਹਨਾ
ਹਾਂਜੀ, ਇਸ ਟਾਈਮ ਬਾਰਾਂ ਲੀਟਰ ਦੁੱਧ ਤਿਆਰ ਜੀ। ਹਾਂਜੀ, ਅਸੀਂ ਹੁਣ ਦਾ ਕਹਿੰਦੇ ਅਗਲੇ ਦੇ ਜਾ ਕੇ ਅੱਠ ਰਹਿ ਜੇ, ਉਹ ਸੋਲਾਂ ਕਰ ਲਵੇ, ਉਹ ਅਗਲੇ ਦੀ ਸੇਵਾ ਤੇ ਆ।
ਜੀ। ਸਾਂਭ ਆ ਜੀ, ਸਾਂਭ ਆ, ਸਾਂਭ ਆ ਜੀ।
ਹਾਂਜੀ, ਸਾਂਭ ਤੇ ਆ। ਹਾਂਜੀ ਹਾਂਜੀ, ਮੁੱਲ ਭਾਜੀ ਇਹਦਾ ਵੀ ਲੈਣ ਦਾ ਪੰਤਾਲੀ ਹਜ਼ਾਰ ਰੁਪਈਆ ਜੇ, ਤੇ ਜੈਸ ਨੂੰ ਵੀ ਬਤਾਲੀ ਹਜ਼ਾਰ ਹੀ ਦੇ ਦੇਵਾਂਗੇ, ਉਹ ਚੋਂ ਵੀ ਛੋਟ ਕਰ ਦੇਵਾਂਗੇ।
ਠੀਕ ਹੈ ਜੀ। ਤੇ ਮੁੱਲ ਕਿੰਨਾ ਕੁ ਵੀਰ ਜੀ ਇਹਦਾ? ਹਾਂਜੀ, ਉਹ ਚੋਂ ਮਾਣ ਤਾਣ ਹੋ ਜਾਊਗਾ। ਠੀਕ ਹੈ ਜੀ। ਖੁੱਲਾ ਹੋ ਜੂਗਾ ਹਿਸਾਬ ਨਾਲ ਹੀ
ਹਾਂਜੀ, ਫੋਨ ਵੀਰ ਭਰਾ ਕਰੇ, ਨਹੀਂ ਨਾਰਾਜ਼ ਨਹੀਂ ਕਰਦੇ ਕਿਸੇ ਨੂੰ, ਖੁੱਲਾ ਹੀ ਕਰ, ਨਾਰਾਜ਼ ਨਹੀਂ ਕਰਦੇ।
ਖੁੱਲਾ ਹੀ ਕਰ ਦੇਣਾ ਵਾ, ਬਾਕੀ ਪੱਕਾ ਮੁੱਲ ਲਾਵੇ ਕੋਈ ਦੇ ਦੇਣੀ ਹੈਗੇ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਅਸੀਂ ਜ਼ਿਆਦਾ ਮੁੱਲ ਨਹੀਂ ਵੀ ਇਹਦਾ ਪਚਵੰਜਾ ਕਰ ਲਈਏ ਤੇ ਮੁੜ ਕੇ ਚਾਲੀ ਤੇ ਆ ਜਾਣਾ, ਅਸੀਂ ਮੁੱਲ ਵੀ ਜਾਇਜ਼ ਹੀ ਕੀਤੇ ਨੇ।
ਠੀਕ ਹੈ ਜੀ, ਠੀਕ ਹੈ, ਸਹੀ ਆ। ਨਹੀਂ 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 ਨਹੀਂ, ਬਿਲਕੁਲ ਬਿਲਕੁਲ ਠੀਕ ਆ।
ਹਾਂਜੀ
ਹੁਣ ਬਤਾਲੀ ਹਜ਼ਾਰ ਕਿਹਾ ਨਾ ਇਹਦਾ?
ਹਾਂਜੀ ਹਾਂਜੀ
ਠੀਕ ਆ। ਤੇ
ਉਹਦਾ ਕਿਹਾ ਹੋਊਗੀ।
ਹਾਂ ਹਾਂ, ਬਾਕੀ ਦੋਵਾਂ ਦਾ ਬਤਾਲੀ ਬਤਾਲੀ, ਜੇ ਜੇ ਕਿਸੇ ਨੂੰ ਜੋੜਾ ਪਸੰਦ ਆ ਜੇ ਤੇ।
ਹਾਂਜੀ, ਉਹਦਾ ਵੀ ਬਤਾਲੀ ਜੇ, ਇਹਦਾ ਵੀ ਬਤਾਲੀ ਜੇ ਭਾਈ, ਫਿਰ ਹਜ਼ਾਰ ਹਜ਼ਾਰ ਰੁਪਇਆ ਹੋਰ ਛੋਟ ਕਰ ਦੇਵਾਂਗੇ। ਹਾਂਜੀ
ਠੀਕ ਹੈ, ਠੀਕ ਹੈ, ਜਿਹੜਾ ਪਸੰਦ ਆਇਆ ਉਹ ਚੋਂ ਛੋੜ ਹੋ ਜੂਗੀ ਹੋਰ।
ਹਾਂਜੀ ਹਾਂਜੀ
ਤੇ ਆਹ ਜਿਹੜੀ ਗੱਬਣ ਦਿਖਾਉਣੀ ਆ ਆਪਾਂ, ਆ ਆਹ ਵੇਖੋ ਜੀ।
ਭਾਈ ਇਹ ਦੂਜਾ ਸੂਆ ਜੇ।
ਠੀਕ ਆ, ਦੂਜਾ ਸੂਆ ਸੂਣਾ ਇਹਨੇ।
ਹਾਂਜੀ,
ਠੀਕ ਆ। ਤੇ ਪਹਿਲੇ ਸੂਏ ਦੁੱਧ ਦਾ ਰਿਕਾਰਡ ਕੀ ਇਹਦਾ, ਤੇ ਕਿੰਨੇ ਦਿਨ ਲੈ ਜੂਗੀ?
ਇਹ ਤੇਰਾਂ ਲੀਟਰ ਦਿੱਤਾ ਜੀ ਇਹਨੇ, ਇਹ ਦਸ ਤੋਂ ਪੰਦਰਾਂ ਦਿਨ ਖੜ ਸਕਦੀ ਹੈ ਜੀ।
ਦਸ ਤੋਂ ਪੰਦਰਾਂ ਦਿਨ ਲੈ ਜੂਗੀ।
ਹਾਂਜੀ ਹਾਂਜੀ
ਥਣ ਇਹਦਾ ਵੀ ਚੰਗਾ ਜੀ। ਆਹ ਵੇਖੋ ਜੀ, ਥਣ ਥੁਣ ਓਕੇ ਆ ਜੀ,
ਹਾਂਜੀ ਹਾਂਜੀ, ਥਾਂ ਦਾ ਬਿਲਕੁਲ ਗਰੰਟੀ ਹੈ ਜੀ,
ਜਿਹੜੀਆਂ ਆਪਾਂ ਪਹਿਲਾਂ ਦਿਖਾਈਆਂ ਸਾਰੀਆਂ ਦੇ।
ਮੈਂ ਬਿਲਕੁਲ ਗਰੰਟੀ ਸਾਰੇ ਥਾਣਾ ਦੀ।
ਠੀਕ, ਇਹਨੂੰ ਤੋਰੋ ਵੀਰ ਜੀ।
ਹਾਂਜੀ,
ਆ ਵੇਖੋ ਜੀ, ਕੱਦ ਕਾਠ ਇਹਦਾ ਵੀ ਚੰਗਾ, ਗੱਬਣ ਆ, ਦਸ ਕੁ ਦਿਨ ਦੱਸਦਾ ਵੀਰ ਕਹਿੰਦਾ ਲੈ ਜੂਗੀ। ਤੇ ਥਣ ਥੁਣ ਇਹਦਾ ਮੁੱਠੀ ਦੀ ਚਵਾਈ ਵਾਲਾ ਲੱਗਾ ਤੇ ਢਿੱਲਾਂ 'ਚ ਵੀ ਕਾਫੀ ਆ, ਸੋਹਣੀ ਆ ਜੀ ਇਹ। ਦੂਜੇ ਸੂਏ ਸੂਣਾ ਇਹਨੇ। ਆ ਵੇਖੋ ਜੀ, ਪੂਰੀ ਕੈਮ ਆ। ਵੇਖੋ ਜੀ, ਬਾਕੀ ਇਹ ਆ ਕਿ ਜਿੰਨੀਆਂ ਢਿੱਲਾਂ ਵਾ ਹਵਾਨਾ ਚੰਗਾ ਸੋਹਣਾ ਤਿਆਰ ਕਰੂਗੀ ਜੀ। ਦਿਨ ਵੀਰ ਜੀ ਦਸ ਕੀ ਖੜੂਗੀ ਕਿ ਵੱਧ ਵੀ ਖੜ?
ਅੱਜ ਦਸ ਤੋਂ ਬਾਰਾਂ ਲੈ ਜੇ, ਪੰਦਰਾਂ ਲੈ ਜੇ, ਤੇ ਪੰਦਰਾਂ ਤੋਂ ਵੱਧ ਨਹੀਂ ਖੜਦੀ।
ਜੀ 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 ਜੀ, ਠੀਕ ਠੀਕ ਆ, ਠੀਕ।
ਹਾਂਜੀ ਹਾਂਜੀ
ਇਹਦਾ ਮੁੱਲ ਕਿੰਨਾ ਕਰਨਾ ਜੀ?
ਭਾਜੀ ਇਹਦਾ ਮੁੱਲ ਵੀ ਜਾਇਜ਼ ਹੀ, ਇਹਦਾ ਮੁੱਲ ਪੈਂਤੀ ਹਜ਼ਾਰ ਰੁਪਈਆ ਜੇ ਤੇ ਬੱਤੀ ਹਜ਼ਾਰ ਹੀ ਦੇ ਦੇਵਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਅੱਜ ਦਾ ਮੁੱਲ ਹੈ ਵੀ ਤਿਆਰ ਕਰਕੇ ਵੇਚਦੇ ਆ ਫਿਰ ਬਾਅਦ ਦਾ ਹੈ, ਅੱਜ ਦਾ ਮੁੱਲ ਇਹਨਾਂ
ਇਹ ਅੱਜ ਦਾ ਮੁੱਲ ਆ? ਠੀਕ ਹੈ,
ਤਿਆਰ ਕਰਕੇ ਤੇ ਚਾਲੀ ਹਜ਼ਾਰ ਤੋਂ ਬਾਹਰ ਜਾਣੀ
ਹੈ। ਹਾਂਜੀ ਹਾਂਜੀ, ਅੱਜ ਦਾ ਮੁੱਲ ਇਹਦਾ ਪੈਂਤੀ ਹਜ਼ਾਰ ਆ, ਬੱਤੀ ਹਜ਼ਾਰ ਹੀ ਦੇ ਦੇਵਾਂਗੇ, ਉਹ ਚੋਂ ਵੀ ਛੋਟ ਕਰ ਦੇਵਾਂਗੇ।
ਬੱਤੀ ਹਜ਼ਾਰ ਚੋਂ ਛੋੜ ਹੋ ਜੂਗੀ।
ਹਾਂਜੀ, ਉਹ ਚੋਂ ਵੀ ਛੋਟ ਕਰ ਦੇਵਾਂਗੇ।
ਠੀਕ ਆ। ਤੇ ਬਾਕੀ ਉਹ ਤਾਂ ਠੰਡੀ ਠੁੰਡੀ ਕਿੱਦਾਂ?
ਹਾਂਜੀ, ਬਿਲਕੁਲ ਠੰਡੀ ਹੈ।
ਠੀਕ ਹੈ ਜੀ, ਠੀਕ ਆ।
ਹਾਂਜੀ
ਤੇ ਕਰ ਆਪਾਂ ਘੋੜੀ ਦਿਖਾਈਏ ਹੁਣ ਇੱਕ।
ਹਾਂਜੀ
ਘੋੜੀ ਅਜੇ ਬੱਚਾ ਹੀ ਆ ਕਿ?
ਹਾਂਜੀ
ਠੀਕ ਆ। ਇਹਦੀ ਉਮਰ ਅਮਰ ਕਿੰਨੀ ਕੁ ਹੋ ਗਈ ਆ ਜੀ?
ਭਾਈ ਉਮਰ ਦਾ ਨਹੀਂ ਹੁਣ ਪਤਾ, ਤੇ ਪਈ ਵੀ ਲਿਆਂਦੀ ਆ, ਰੇੜੇ ਲੱਗੀ ਜੇ ਤੇ ਰੇੜਾ ਵੀ ਇਹਦੇ ਨਾਲ ਆ, ਇਹਦੇ ਸਾਜ਼ ਵੀ ਜੋ ਰੇੜੇ ਦੇ ਸਾਰੇ ਨਾਲ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਜੀ ਜੀ
ਇਹਨੂੰ ਤੋੜ ਕੇ ਦਿਖਾ ਦਈਏ ਮਾੜਾ ਜਿਹਾ। ਆਹ ਵੇਖੋ ਜੀ, ਕੱਦ ਕਾਠ ਚੈੱਕ ਕਰੋ ਵੀਰ ਜੀ, ਇਹਨੂੰ ਘੁਮਾਇਓ ਇਹਨੂੰ। ਰੇੜੇ ਦੇ ਵਿੱਚ ਵੀ ਚੁੱਪਦੀ ਹੈ ਹਨਾ, ਰੇੜੇ ਲੱਗੀ।
ਹਾਂਜੀ, ਤੇ ਰੇੜਾ ਵੀ ਨਾਲ ਹੀ ਸੇਲ ਕਰਨਾ ਇਹਦੇ, ਉਹਦੇ ਸਾਜ਼ ਵੀ ਸਾਰੇ ਨਾਲ ਹੀ ਆ।
ਠੀਕ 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 ਆ, ਸਹੀ ਆ।
ਹਾਂਜੀ
ਤੇ ਬਾਕੀ ਸ਼ੌਂਕੀ ਵੀਰ ਨੇ ਜੇ ਕਹਿੰਦੇ ਬੱਚੇ ਲੈ ਕੇ ਤਿਆਰ ਵੀ ਕਰਨੇ ਹੋਣ ਤੇ ਕਰ ਸਕਦਾ ਵਾ ਜੀ।
ਹਾਂਜੀ, ਉਹ ਵੀ ਕਰ ਸਕਦਾ।
ਆ ਵੇਖੋ, ਇਹ ਨਸਲ ਚੰਗੀ ਆ, ਸਾਨੂੰ ਇਹਦੇ ਬਾਰੇ ਪਤਾ ਨਹੀਂ ਜ਼ਿਆਦਾ, ਬਾਕੀ ਜਿਹੜੇ ਵੀਰਾਂ ਨੂੰ ਪਰਖਿਆ ਉਹ ਫੋਨ ਕਰ ਲੈਣ ਜੀ। ਬਾਕੀ ਵੀਰ ਜੀ ਠੰਡੀ ਠੁੰਡੀ ਆ, ਮਾਰਦੀ ਮੂਰਦੀ ਤੇ ਨਹੀਂ ਗੀ?
ਹਾਂਜੀ, ਨਹੀਂ ਨਹੀਂ ਨਹੀਂ, ਫਿਰ ਨਿਆਣਾ ਫੜੀ ਫਿਰੇ ਕੋਈ ਇਹਨੂੰ।
ਠੀਕ ਠੀਕ।
ਹਾਂਜੀ, ਨਹੀਂ ਉੱਪਰ ਨਹੀਂ ਉਹ ਬੈਠੇ, ਰੇੜੇ ਦੇ ਹਾਲੀ ਲੱਗੀ ਸੀ ਉਦਾਂ।
ਉੱਪਰ ਬਹਿਣ ਦਿੰਦੀ ਹੈ ਕਿ?
ਹਾਂਜੀ, ਉੱਪਰ ਦਾ ਨਹੀਂ ਪਤਾ ਹੁਣ ਬੈਂਦੀ ਆ ਨਹੀਂ, ਜੇ ਸਾਡੇ ਕੋਲ ਚਾਰ ਦਿਨ ਹੈਗੀ ਫੇਰ ਹਾਲੀ ਕੱਢ ਦੇਵਾਂਗੇ ਅਸੀਂ।
ਅੱਛਾ, ਰੇੜੇ ਦੇ ਵਿੱਚ। ਠੀਕ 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 ਆ।
ਹਾਂਜੀ
ਉੱਤੇ ਬਹਿ ਕੇ ਵੀ ਵੇਚ ਸਕਦਾ ਕੋਈ, ਟਰਾਈ ਕਰ ਲੇ ਹਨਾ।
ਹਾਂਜੀ
ਠੀਕ ਆ। ਤੇ ਰੇੜੇ ਦਾ ਤੇ ਇਹਦਾ ਇਕੱਠਾ ਮੁੱਲ ਕਰਨਾ ਕਿ ਵੱਖੋ ਕਿ ਵੱਖੋ ਵੱਖਰਾ ਕਰਨਾ?
ਹਾਂਜੀ, ਰੇੜਾ ਵੀ ਨਾਲ ਹੀ ਆ। ਨਹੀਂ ਹੁਣ ਇਕੱਠਾ ਹੀ ਕਰ ਦੇਣਾ ਵਾ, ਜੇ ਕੋਈ ਵੀਰ ਭਰਾ ਫੋਨ ਕਰੂ, ਜੇ ਕਿਸੇ ਨੇ ਕੱਲੀ ਲੈਣੀ ਉਹਨੂੰ ਕੱਲੀ ਦਾ ਦੱਸ ਦੇਵਾਂਗੇ, ਜੇ ਨਾਲ ਸਾਰਾ ਕੁਝ ਖੜਨਾ ਹੁਣ ਸਾਰੇ ਦਾ ਕਰ ਦੇਣਾ ਵਾ, ਨਾਲ ਹੀ ਰੇੜਾ, ਨਾਲ ਹੀ ਸਾਜ਼, ਸਾਰਾ ਕੁਝ।
ਠੀਕ ਆ।
ਹਾਂਜੀ ਭਾਈ ਮੁੱਲ ਅਠੱਤੀ ਹਜ਼ਾਰ ਰੁਪਈਆ ਜੇ, ਰੇੜਾ ਵੀ ਨਾਲ ਹੀ ਹੈ, ਘੋੜੀ ਵੀ ਆ, ਸਾਜ਼ ਵੀ ਜੇ, ਤੇ ਉਹਦੇ ਚੋਂ ਮਾਨਤਾਨ ਵੀ ਪੂਰਾ ਕਰਾਂਗੇ।
ਤੇ ਕਿੰਨਾ ਕੁ ਮੁੱਲ ਕਰਨਾ ਜੀ? ਠੀਕ ਆ। ਅੱਛਾ, ਤੇ ਜੇ ਇਕੱਲੀ ਖੜਨੀ ਹੋਈ ਤੇ?
ਹਾਂਜੀ, ਕੱਲੀ ਦਾ ਫਿਰ ਉਹਨੂੰ ਕੱਲੇ ਦਾ ਦੱਸ ਦੇਵਾਂਗੇ।
ਅੱਛਾ, ਉਸ ਹਿਸਾਬ ਨਾਲ ਕਰ ਲਾਂਗੇ।
ਹਾਂਜੀ ਹਾਂਜੀ, ਉਹ ਕੱਲੀ ਦਾ ਦੱਸ ਦੇਵਾਂਗੇ। ਹਾਂਜੀ ਹਾਂਜੀ, ਫੋਨ ਕਰ ਲਵੇ ਕੋਈ ਨਾ ਭਾਈ, ਬਸ ਇਹ ਬੰਨੇ ਵੀ ਬਸ ਜਿਹਨਾਂ ਦਾ ਫੋਨ ਨਹੀਂ ਚੱਕਿਆ ਗਿਆ ਉਹਨਾਂ ਵਾਸਤੇ ਸੌਰੀ ਆ, ਤੇ ਬਾਕੀ ਫੋਨ ਬਹੁਤ ਆਏ ਨੇ ਤੇ ਸਾਡਾ ਰੇਟ ਵੀ ਪੂਰਾ ਜਾਇਜ਼ ਹੁੰਦਾ ਜੇ।
ਠੀਕ ਆ, ਫੋਨ ਕਰ ਲੈ ਕੋਈ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ? ਹਾਂ ਜੀ ਜੀ ਜੀ।
ਤੇ ਇਹ ਵੀ ਤੁਸੀਂ ਵੇਖ ਹੀ ਲਿਆ ਵੀ ਸਾਡਾ ਰੇਟ ਜੇ ਤੇ ਜ਼ਿਆਦਾ ਤੁਸੀਂ ਦੱਸ ਦਵੋ।
ਉਦਾਂ ਵੀ ਤੁਹਾਡੇ ਕੋਲ ਡੰਗਰ ਆਉਂਦੇ ਜਾਂਦੇ ਰਹਿੰਦੇ।
ਹਾਂਜੀ, ਉਦਾਂ ਵੀ ਉਹਨਾਂ ਵੀਡੀਓ ਤੋਂ ਬਾਅਦ ਵੀ ਨੌ ਗਾਈਆਂ ਜੇ ਮੁੜ ਕੇ ਸੇਲ ਹੋਈਆਂ ਵਾ, ਤੇ ਤਾਂ ਇਕੱਠੀਆਂ ਨਹੀਂ ਹੁੰਦੀਆਂ ਵੀਡੀਓ ਵਾਸਤੇ।
ਠੀਕ ਆ।
ਤੇ ਹੁਣ ਕੱਲ ਡੱਕੀਆਂ, ਇਹ ਵੀ ਸੇਲ ਹੁੰਦੀਆਂ ਜੇ, ਸਿਰਫ ਵੀਡੀਓ ਵਾਸਤੇ ਡੱਕੀਆਂ ਜੇ।
ਜੀ, ਠੀਕ ਹੈ ਠੀਕ ਹੈ।
ਹਾਂਜੀ
ਚਲੋ ਬਾਕੀ ਇਹ ਹੈ ਕਿ ਪਿਆਰ ਬਣਿਆ ਰਹਿੰਦਾ ਵਾ, ਜਦੋਂ ਨਵੀਂ ਵੀਡੀਓ ਚੜ੍ਹਦੀ ਹੋਰ ਨਵੇਂ ਸੱਜਣ ਜੁੜਦੇ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਭਾਜੀ ਅਸੀਂ ਤਾਂ ਇੱਥੇ ਲਾਗੇ ਲਾਗੇ ਪਿੰਡਾਂ 'ਚ ਦੇਣ ਵਾਲੇ ਆ ਗਾਈਆਂ, ਅਹ, ਦ- ਦੋ ਫਗਵਾੜੇ ਗਈਆਂ ਜੇ ਤੇ ਝੋਟੀ ਜਿਹੜੀ ਉਹ ਗੜ੍ਹ ਸ਼ੰਕਰ ਗਈ ਜੇ, ਉਧਰ ਹੀ ਗਈ, ਸੁਣਿਆ ਹੀ ਨਹੀਂ ਵੀ ਉਧਰ ਵੀ ਡੰਗਰ ਭੇਜਣੇ ਜੇ।
ਹਾਂਜੀ, ਠੀਕ ਠੀਕ। ਇਹ ਸਾਰੇ ਵੀਰਾਂ ਦਾ ਪਿਆਰ ਆ, ਜਿਹੜੇ ਆਪਣੀ ਵੀਡੀਓ ਵੇਂਹਦੇ ਆ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਕਰਦੇ ਆ ਆਪਾਂ, ਬੜੇ ਚੰਗੇ ਸੱਜਣ ਆ ਜੀ।
ਹਾਂਜੀ, ਇਹ ਪਿਆਰ ਆ ਜੀ। ਹਾਂਜੀ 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 ਹਾਂਜੀ।
ਤੇ ਆਹ ਵੇਖ ਲਓ ਵੀਰ ਦਾ ਮੁੰਡਾ ਵੀ ਡੰਗਰਾਂ ਦੇ ਵਿੱਚ ਬਹੁਤਾ ਸ਼ੌਂਕੀ ਆ।
ਇਹਨੂੰ ਬੜਾ ਸ਼ੌਂਕ ਹੈ ਜੀ ਡੰਗਰਾਂ ਦਾ। ਹਾਂਜੀ।
ਇਹਨੂੰ ਘੋੜੀ ਤੇ ਚੜ੍ਹਨਾ ਸਿਖਾਓ ਹੋਏ ਹੈ।
ਨਹੀਂ, ਜਦੋਂ ਸਾਡੇ ਕੋਲ ਚਾਰ ਦਿਨ ਆ ਗਈ ਫਿਰ ਤਾਂ ਅਸੀਂ ਹਾਲੀ ਕੱਢ ਦਵਾਂਗੇ। ਹਾਂਜੀ ਹਾਂਜੀ।
ਠੀਕ ਹੈ ਠੀਕ ਹੈ, ਸਹੀ ਆ ਸਹੀ ਆ ਜੀ। ਆਹੀ ਟੋਟਲ ਪੰਜ ਜਾਨਵਰ ਆ ਜੀ। ਤੇ ਵੀਰ ਨੂੰ ਫੋਨ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਤੇ ਜਿਹੜਾ ਸੂਇਆ ਸ਼ਵਾਇਆ ਪਸ਼ੂ ਉਹਨੂੰ ਦੋ ਟਾਈਮ ਚੋ ਕੇ, ਤੇ ਜਿਹੜਾ ਗੱਭਣ ਪਸ਼ੂ ਆ ਉਹਨੂੰ ਚੈੱਕ ਪਾਸ ਕਰਕੇ ਥਾਂ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰਦੇ ਸ਼ੇਅਰ। ਧੰਨਵਾਦ ਜੀ।